ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਜੀ। ਸੋ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਜੀ ਇੱਕ ਨਵਾਂ ਡਿਜ਼ਾਈਨ। ਇਹ ਡਿਜ਼ਾਈਨ ਦੇ ਅਸੀਂ 6-7 ਸੂਟ ਰੈਡੀ ਕੀਤੇ ਨੇ ਜੀ। ਬਹੁਤ ਸੋਹਣਾ ਇਹ ਡਿਜ਼ਾਈਨ ਬਣਾਇਆ ਗਿਆ ਜੀ। ਬਾਰਡਰ ਤੇ ਵਰਕ ਹੈ, ਜਿਸ ਦੇ ਘੇਰੇ ਦੇ ਬਾਰਡਰ ਬਣਾਇਆ ਗਿਆ ਜੀ। ਬਹੁਤ ਸੋਹਣਾ ਫੁਲਕਾਰੀ ਵਾਲਾ ਵਰਕ ਹੈ ਜੀ। ਇਸ ਦੇ ਉੱਪਰ ਬੂਟੀਆਂ ਬਣਾਈਆਂ ਗਈਆਂ ਨੇ, ਬਹੁਤ ਸੋਹਣੀਆਂ ਸੋਹਣੀਆਂ ਬੂਟੀਆਂ ਤੇ ਵਰਕ ਕੀਤਾ ਗਿਆ ਜੀ ਇਸ ਤੇ। ਚੈੱਕ ਕਰ ਸਕਦੇ ਹੋ ਜੀ, ਰਸਟ ਕਲਰ ਦਾ ਸੂਟ ਹੈ ਜੀ, ਤਾਂਬਾ ਸ਼ੇਡ। ਇਸ ਦੇ ਘੇਰੇ ਤੇ ਵਰਕ ਕੀਤਾ ਗਿਆ ਜੀ ਫੁਲਕਾਰੀ ਵਾਲਾ। ਚੈੱਕ ਕਰ ਸਕਦੇ ਹੋ ਜੀ ਵਰਕ, ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ ਇਹ। ਤੇ ਉੱਪਰ ਇਹਦੇ ਸਾਰੇ ਸੂਟ ਤੇ ਬੂਟੀਆਂ ਬਣਾਈਆਂ ਗਈਆਂ ਨੇ ਜੀ। ਤੇ ਇਸ ਦੀ ਬਾਜੂ ਤੇ ਵੀ ਵਰਕ ਕੀਤਾ ਗਿਆ ਜੀ। ਬਾਜੂ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀਆਂ ਇਸ ਦੀਆਂ ਬਾਜੂ ਬਣਾਈਆਂ ਗਈਆਂ ਨੇ ਜੀ। ਚੈੱਕ ਕਰ ਸਕਦੇ ਹੋ, ਬਾਜੂ ਸਾਈਡ ਤੇ ਆਣਗੀਆਂ ਜੀ ਇਸ ਦੀਆਂ 20 ਇੰਚ ਦੀ ਉੱਪਰ ਲੰਬਾਈ ਤੇ। ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਇਹ ਸੂਟ ਰੈਡੀ ਹੋਇਆਗਾ ਜੀ। ਤੇ ਇਸ ਦੇ ਵਿੱਚ ਇਸ ਦੀ ਸਲਵਾਰ ਵੀ ਰੈਡੀ ਕੀਤੀ ਗਈ ਹੈ ਜੀ। ਸਲਵਾਰ ਇਸ ਦੀ ਕਰੀਮ ਕਲਰ ਦੀ ਸਲਵਾਰ ਰਹੂਗੀ ਜੀ। ਚੈੱਕ ਕਰ ਸਕਦੇ ਹੋ, ਕਲਰ ਕੰਬੀਨੇਸ਼ਨ ਉਸ ਹਿਸਾਬ ਨਾਲ ਲਗਾਏ ਗਏ ਨੇ ਜੀ। ਮੈਚਿੰਗ ਸੂਟ ਰਹਿਣ ਵਾਲਾ ਜੀ ਇਹ। ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ ਜੀ ਇਸ ਵਰਕ ਦੀ। ਬਹੁਤ ਜ਼ਿਆਦਾ ਡਿਮਾਂਡ ਵਿੱਚ ਇਹ ਵਰਕ ਚੱਲ ਰਿਹਾ ਹੈਗਾ ਜੀ। ਇਹ ਡਿਜ਼ਾਈਨ ਦੇਖ ਸਕਦੇ ਹੋ, ਬਹੁਤ ਬਹੁਤ ਜ਼ਿਆਦਾ ਸੋਹਣਾ ਇਹ ਸੂਟ ਰੈਡੀ ਹੋਇਆਗਾ ਜੀ। ਤੁਸੀਂ ਆਰਡਰ ਕਰ ਸਕਦੇ ਹੋ ਜੀ ਆਪਣੇ ਇਹ ਸੂਟ ਨੂੰ ਜੀ। ਜੇਕਰ ਇਹ ਸੂਟ, ਇਹ ਡਿਜ਼ਾਈਨ ਕਿਸੇ ਹੋਰ ਕਲਰ ਤੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਇਹ ਸੂਟ ਰੈਡੀ ਹੋ ਕੇ ਮਿਲ ਜਾਣਗੇ ਜੀ। ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਇਹ ਡਿਜ਼ਾਈਨ ਰੈਡੀ ਹੋਇਆਗਾ ਜੀ। ਇਹ ਸੂਟ ਦਾ ਪ੍ਰਾਈਸ ਰਹਿਣ ਵਾਲਾ ਜੀ ਵਿਦਆਊਟ ਦੁਪੱਟਾ ਜੀ 1150 ਰੁਪਏ। ਜੇਕਰ ਦੁਪੱਟਾ ਲੈਣਾ ਹੈ, 1450 ਰੁਪਏ ਦਾ ਇਹ ਸੂਟ ਰੈਡੀ ਹੋ ਜਾਵੇਗਾ ਜੀ ਵਿਦ ਬਾਟਮ। ਚੈੱਕ ਕਰ ਸਕਦੇ ਹੋ, ਕਲਰ ਕੰਬੀਨੇਸ਼ਨ ਦੇਖ ਸਕਦੇ ਹੋ ਜੀ। ਆਹ ਰਸਟ ਕਲਰ ਨਾਲ ਕਰੀਮ ਕਲਰ ਦੀ ਸਲਵਾਰ ਹੈ ਜੀ। ਦੇਖ ਸਕਦੇ ਹੋ, ਬਹੁਤ ਸੋਹਣਾ ਇਹ ਸੂਟ ਤਿਆਰ ਹੋਇਆ ਜੀ। ਇਸ ਤੋਂ ਬਾਅਦ ਮੋਰ ਪੰਖੀਆ ਕਲਰ, ਮੋਰ ਪੰਖੀਆ ਕਲਰ ਨਾਲ ਇਸਦੇ ਕਰੀਮ ਕਲਰ ਦੀ ਸਲਵਾਰ ਹੈ ਜੀ। ਇਸ ਦੇ ਵਿੱਚ ਮੈਚਿੰਗ ਕਲਰ ਰੈਡੀ ਕੀਤੇ ਨੇ ਜੀ। ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੇ ਸੋਹਣੇ ਇਹ ਕਲਰਸ ਨੇ। ਇਸ ਤੋਂ ਬਾਅਦ ਮਹਿਰੂਨ ਕਲਰ ਹੈ ਜੀ। ਮਹਿਰੂਨ ਕਲਰ ਨਾਲ ਆਫ ਵਾਈਟ ਦੀ ਸਲਵਾਰ ਦੇਖ ਸਕਦੇ ਹੋ ਜੀ। ਕਰੀਮ ਕਲਰ, ਫਰੋਜੀ ਕਲਰ ਦੇ ਵਿੱਚ ਕਲਰ ਕੰਬੀਨੇਸ਼ਨ ਕੀਤੇ ਹੋਏ ਨੇ। ਬਹੁਤ ਸੋਹਣੇ ਸੋਹਣੇ ਇਹ ਕਲਰਸ ਰੈਡੀ ਕੀਤੇ ਨੇ ਜੀ। ਇਹ ਸਾਰੇ ਸੂਟ ਅਸੀਂ ਆਰਡਰ ਤੇ ਰੈਡੀ ਕੀਤੇ ਨੇ ਜੀ। ਇਹਨਾਂ ਨੂੰ ਅਸੀਂ ਕੱਲ ਡਿਸਪੈਚ ਕਰ ਦਵਾਂਗੇ ਜੀ। ਸੋ ਦੇਖ ਸਕਦੇ ਹੋ ਜੀ, ਬਹੁਤ ਸੋਹਣੇ ਸੋਹਣੇ ਕਲਰਸ ਕੰਬੀਨੇਸ਼ਨਸ, ਬਹੁਤ ਸੋਹਣੇ ਸੋਹਣੇ ਸੂਟ ਰੈਡੀ ਕੀਤੇ ਨੇ ਜੀ ਅੱਜ ਅਸੀਂ ਇਹ ਡਿਜ਼ਾਈਨ ਵਿੱਚ। ਇਹ ਡਿਜ਼ਾਈਨ ਲੇਟੈਸਟ ਡਿਜ਼ਾਈਨ ਹੈ ਜੀ। ਅੱਜ ਦੇ ਟਾਈਮ ਤੇ ਬਹੁਤ ਜ਼ਿਆਦਾ ਇਹ ਡਿਜ਼ਾਈਨ ਦੀ ਡਿਮਾਂਡ ਹੈ ਜੀ। ਖਾਦੀ ਕਾਟਨ ਦਾ ਸਟੱਫ ਰਹੂਗਾ ਜੀ। ਇਹ ਫੈਬਰਿਕ ਜਿਹੜਾ ਹੈਗਾ ਖਾਦੀ ਕਾਟਨ ਦਾ ਜੀ, ਬਹੁਤ ਸੋਹਣਾ ਫੈਬਰਿਕ ਹੈ ਜੀ। ਚੈੱਕ ਕਰ ਸਕਦੇ ਹੋ ਤੇ ਫਿਨਿਸ਼ਿੰਗ ਵੀ ਦੇਖ ਸਕਦੇ ਹੋ। ਫਿਨਿਸ਼ਿੰਗ ਵੀ ਬਹੁਤ ਵਧੀਆ ਇਹਨਾਂ ਸੂਟਾਂ ਦੀ ਆਈ ਹੋਈ ਹੈ ਜੀ। ਸੋ ਇਹਨਾਂ ਸੂਟਾਂ ਦਾ ਪ੍ਰਾਈਸ ਦੁਬਾਰਾ ਰਿਪੀਟ ਕਰਦੇ ਹਾਂ ਜੀ, 1150 ਰੁਪਏ ਵਿਦਆਊਟ ਦੁਪੱਟਾ ਰਹੂਗਾ ਜੀ। ਜੇਕਰ ਤੁਸੀਂ ਇਹਨੂੰ ਦੁਪੱਟੇ ਨਾਲ ਲੈਣਾ ਚਾਹੁੰਦੇ ਹੋ ਤਾਂ 1450 ਰੁਪਏ ਦਾ ਇਹ ਸੂਟ ਪੂਰਾ ਰੈਡੀ ਹੋ ਜਾਵੇਗਾ ਜੀ। ਕਲਰਸ ਸਾਰੇ ਅਵੇਲੇਬਲ ਨੇ ਜੀ, ਰੈਡੀ ਕਰਵਾ ਸਕਦੇ ਹੋ ਜੀ। ਪਲੇਨ ਕੱਪੜੇ 'ਚ ਵੀ ਮਿਲ ਜਾਣਗੇ ਤੁਹਾਨੂੰ ਕਲਰਸ, ਜਿਹੜੇ ਮਰਜ਼ੀ ਤੁਸੀਂ ਸਿਲੈਕਟ ਕਰਕੇ ਸਾਨੂੰ ਆਰਡਰ ਕਰ ਸਕਦੇ ਹੋ। ਸੋ ਸਾਡਾ ਐਡਰੈਸ ਹੈਗਾ ਜੀ Near Bus stand Budhlada, Mansa district ਪੈਂਦੀ ਹੈ ਜੀ, punjab. ਸੋ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਆਪਣੀ ਸ਼ਾਪ ਹੈ ਜੀ। ਤੁਸੀਂ ਕਦੋਂ ਵੀ ਸਾਡੀ ਦੁਕਾਨ ਤੇ ਆ ਕੇ ਵਿਜ਼ਿਟ ਕਰ ਸਕਦੇ ਹੋ ਜੀ। ਉੱਥੇ ਤੁਸੀਂ ਆਪਣੀ ਮਨਪਸੰਦ ਦੇ ਕੋਈ ਵੀ ਡਿਜ਼ਾਈਨ ਸਿਲੈਕਟ ਕਰਕੇ ਸਾਡੇ ਕੋਲੋਂ ਕਢਾਈ ਕਰਵਾ ਸਕਦੇ ਹੋ ਜੀ। ਬਹੁਤ ਸਾਡੇ ਕੋਲੇ 1000 ਤੋਂ ਪਲੱਸ ਡਿਜ਼ਾਈਨ ਅਵੇਲੇਬਲ ਨੇ ਜੀ। ਜੇਕਰ ਤੁਸੀਂ WhatsApp ਤੇ ਵੀ ਡਿਜ਼ਾਈਨ ਆਪਣੇ ਮੰਗਵਾਉਣਾ ਚਾਹੁੰਦੇ ਹੋ ਤਾਂ ਸਾਹਮਣੇ ਸਕਰੀਨ ਤੇ ਜੋ ਨੰਬਰ ਸ਼ੋ ਹੋ ਰਿਹਾ ਹੈ, ਉੱਥੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਸੋ ਇਹ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰੋ ਤੇ ਇਦਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਲਿਓ ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ, ਜਦੋਂ ਵੀ ਅਸੀਂ ਨਵੀਂ ਵੀਡੀਓ ਅਪਲੋਡ ਕਰੀਏ ਤਾਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇ। ਸੋ ਇਹ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰੋ ਤੇ ਫੁਲਕਾਰੀ ਵਾਲੇ ਡਿਜ਼ਾਈਨ ਦੇ ਹੋਰ ਸੂਟ ਵੀ ਅਸੀਂ ਰੈਡੀ ਕਰਾਂਗੇ, ਉਹ ਵੀ ਜਲਦ ਵੀਡੀਓ ਅਪਲੋਡ ਕਰਾਂਗੇ। So thank you so much ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਖਿਆਲ ਰੱਖੋ ਆਪਣਾ। Thank you so much ਜੀ।